ਪੰਜਾਬ ਯੂਨੀਵਰਸਿਟੀ ਇੱਕ ਉਹ ਸੰਸਥਾ ਹੈਗੀ ਹੈ ਜਿਹਦਾ ਕਿ ਨਾਮ ਹੈਗਾ। ਪੰਜਾਬ ਯੂਨੀਵਰਸਿਟੀ ਲਾਹੌਰ 'ਚ ਹੁੰਦੀ ਸੀ, ਲਾਹੌਰ ਤੋਂ ਚੱਲ ਕੇ ਜਦੋਂ ਪਾਰਟੀਸ਼ਨ ਤੋਂ ਬਾਅਦ ਚੰਡੀਗੜ੍ਹ ਆਈ ਹੈ ਔਰ ਡਾਕਟਰ ਮਨਮੋਹਨ ਸਿੰਘ ਜਿਹੜੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ, ਉਹ ਇਸੀ ਯੂਨੀਵਰਸਿਟੀ ਦੇ ਪ੍ਰੋਡਕਟ ਸੀਗੇ। ਇੱਥੋਂ ਬਹੁਤ ਜਣੇ ਨਿਕਲੇ, ਸੁਸ਼ਮਾ ਸਵਰਾਜ, ਰੂੜੀ ਸਾਹਿਬ, ਸਤਪਾਲ ਜੈਨ, ਪਵਨ ਕੁਮਾਰ ਬਾਂਸਲ, ਅਣਗਿਣਤ ਨਾਮ ਹੈਗੇ ਆ ਜਿਹੜੇ ਕਿ ਇੱਥੋਂ ਪੜ੍ਹ ਕੇ ਦੇਸ਼ ਦਾ ਨਾਮ ਜਿਹੜਾ ਹੈ ਕਿਤੇ ਨਾ ਕਿਤੇ ਰੋਸ਼ਨ ਕਰ ਰਹੇ ਨੇ। ਇੱਕ ਬਹੁਤ ਵੱਡੀ ਗੱਲ ਹੈ। ਪਰ ਅਸੀਂ ਤੁਹਾਨੂੰ ਦੱਸ ਦਈਏ ਅੱਜ ਪੰਜਾਬ ਯੂਨੀਵਰਸਿਟੀ ਦਾ ਨਾਮ ਕਿਉਂ ਲਿੱਤਾ ਜਾ ਰਿਹਾ। ਅੱਜ ਨਾਮ ਇਸ ਕਰਕੇ ਲਿੱਤਾ ਜਾ ਰਿਹਾ, ਪੰਜਾਬ ਯੂਨੀਵਰਸਿਟੀ ਨੂੰ ਡਿਵੈਲਪਮੈਂਟ ਲਈ 700-800 ਕਰੋੜ ਰੁਪਏ ਦੀ ਗ੍ਰਾਂਟ ਮਿਲੀ ਸੀ। 700-800 ਕਰੋੜ ਰੁਪਇਆ ਆਇਆ ਸੀਗਾ ਕਿ ਪੰਜਾਬ ਯੂਨੀਵਰਸਿਟੀ ਵਿੱਚ ਬਿਲਡਿੰਗਾਂ ਬਣਾਈਆਂ ਜਾਣ, ਇਨਫਰਾਸਟ੍ਰਕਚਰ ਜਿਹੜਾ ਉਹ ਕ੍ਰੀਏਟ ਕੀਤਾ ਜਾਵੇ। ਪਰ 700-800 ਕਰੋੜ ਰੁਪਏ ਵਿੱਚ ਜਿਹੜੀਆਂ ਬਿਲਡਿੰਗਾਂ ਬਣਾਈਆਂ ਗਈਆਂ, ਉਸ 'ਚ ਘਪਲਾ ਹੋਇਆ, ਘਪਲਾ ਸਾਹਮਣੇ ਆ ਗਿਆ, ਸਿੰਡੀਕੇਟ 'ਚ ਆ ਗਿਆ, ਇਨਕੁਆਇਰੀ ਹੋ ਗਈ, ਰਿਪੋਰਟ ਆ ਗਈ, ਪਰ ਹਜੇ ਤੱਕ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਔਰ ਯੂਨੀਵਰਸਿਟੀ ਦੇ ਜਿਹੜੇ ਐਕਸੀਅਨ ਸੀਗੇ, ਜਿਨ੍ਹਾਂ ਦੇ ਉੱਤੇ ਜ਼ਿੰਮੇਵਾਰੀ ਸੀਗੀ ਸਾਰੀਆਂ ਬਿਲਡਿੰਗਾਂ ਕੰਸਟਰਕਟ ਕਰਨ ਦੀ, ਸਾਰਾ ਪੈਸਾ ਖਰਚ ਕਰਨ ਦੀ, ਉਹ ਆਰ.ਕੇ. ਰੋਏ ਸਾਹਿਬ ਹੁਣ ਰਿਟਾਇਰਡ ਹੋ ਗਏ ਨੇ। ਹੁਣ ਦੇਖਣਾ ਇਹ ਹੈ ਵੀ ਜਿਹੜਾ ਬੰਦਾ ਜਿਹਦੇ ਉੱਤੇ ਜ਼ਿੰਮੇਵਾਰੀ ਸੀਗੀ, ਜਿਹਨੇ ਇਸ ਘਪਲੇ 'ਚ ਹੋ ਸਕਦਾ ਇਸ ਘਪਲੇ ਨੂੰ ਅੰਜਾਮ ਦਿੱਤਾ ਹੋਵੇ, ਜਿਹਦੇ ਉੱਤੇ ਸ਼ੰਕਾ ਦੀ ਸੂਈ ਸੀਗੀ, ਉਹ ਬੰਦਾ ਹੁਣ ਰਿਟਾਇਰ ਹੋ ਕੇ ਚਲਾ ਗਿਆ। ਔਰ ਤੁਸੀਂ ਦੇਖੋ, ਇਹ ਘਪਲਾ ਇੱਕ ਤਰ੍ਹਾਂ ਦਾ ਦਬਾ ਦਿੱਤਾ ਗਿਆ। ਸਾਡੇ ਨਾਲ ਸਿੰਗਲਾ ਸਾਹਿਬ ਆ, ਰਜਿੰਦਰ ਕੁਮਾਰ ਸਿੰਗਲਾ ਜੀ ਆ। ਰਜਿੰਦਰ ਕੁਮਾਰ ਸਿੰਗਲਾ ਜੀ ਆਰਟੀਆਈ ਐਕਟਿਵਿਸਟ ਹੈ। APJ Abdul Kalam ਅਤੇ ਅੰਨਾ ਹਜ਼ਾਰੇ ਦੇ ਨਾਲ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਚੁੱਕਾ ਹੈ। ਇਹਨਾਂ ਨੇ ਕਰੀਬ 2000 ਦੇ ਕਰੀਬ ਆਰਟੀਆਈਜ਼ ਜਿਹੜੀਆਂ ਉਹ ਪਾਈਆਂ ਐਜੂਕੇਸ਼ਨ ਦੇ ਫੀਲਡ 'ਚ, ਕਈ ਘਪਲੇ ਇਹਨਾਂ ਨੇ ਉਜਾਗਰ ਕੀਤੇ ਆ। ਉਹਨਾਂ ਨਾਲ ਇਸੀ ਮਸਲੇ ਤੇ ਗੱਲਬਾਤ ਕਰਦੇ ਆ। ਸਿੰਗਲਾ ਸਾਹਿਬ, ਪਹਿਲਾਂ ਤਾਂ DainikSavera ਤੇ ਸਵਾਗਤ ਹੈ।
Thank you sir, ਨਮਸਤੇ ਜੀ।
ਸਿੰਗਲਾ ਸਾਹਿਬ, ਮਤਲਬ ਕਿ ਤੁਸੀਂ ਦੇਖੋ 700-800 ਕਰੋੜ ਰੁਪਈਆ ਪੰਜਾਬ ਯੂਨੀਵਰਸਿਟੀ, ਜਿਹੜੀ ਕਿ ਬਹੁਤ ਨਾਮੀ ਗਾਮੀ ਯੂਨੀਵਰਸਿਟੀ ਆ, ਉਸ ਦੀ ਡਿਵੈਲਪਮੈਂਟ ਲਈ ਆਇਆ ਗਿਆ, ਬਿਲਡਿੰਗਾਂ ਬਣਾਈਆਂ ਗਈਆਂ, ਪਰ ਬਿਲਡਿੰਗਾਂ ਜਿਹੜੀਆਂ ਬਣੀਆਂ ਉਹਨਾਂ ਦਾ ਇਨਫਰਾਸਟ੍ਰਕਚਰ ਇੰਨਾ ਘਟੀਆ ਸੀਗਾ ਕਿ ਉਹ ਗਿਰਨ ਵਾਲੀ ਹਾਲਤ 'ਚ ਹੈਗੀਆਂ, ਤੇ ਜਿਸ ਕਰਕੇ ਇਨਕੁਆਇਰੀ ਵੀ ਹੋਈ, ਇਨਕੁਆਇਰੀ ਆਈ ਵੀ, ਸਿੰਡੀਕੇਟ 'ਚ ਆਈ ਵੀ, ਪਰ ਹਜੇ ਤੱਕ ਉਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਹੋਈ। ਇਹ ਕੀ ਮਾਮਲਾ, ਥੋੜ੍ਹਾ ਜਿਹਾ ਡਿਟੇਲ 'ਚ ਦੱਸੋ।
ਇਹ ਮਾਮਲਾ ਇਹ ਹੈ ਕਿ ਪਿਛਲੇ 15-20 ਸਾਲਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਸੈਂਕੜੋਂ ਕਰੋੜ ਰੁਪਏ ਮਿਲੇ ਨੇ ਕੰਸਟਰਕਸ਼ਨਸ ਦੇ ਲਈ, ਐਕਸਪੈਂਸ਼ਨ ਦੇ ਲਈ। ਉਹਦੇ ਤਹਿਤ ਪੰਜਾਬ ਯੂਨੀਵਰਸਿਟੀ ਦੇ ਸੈਕਟਰ 14 ਤੇ 25 ਦੇ ਵਿੱਚ ਕਾਫੀ ਨਵੀਆਂ ਇਮਾਰਤਾਂ ਬਣੀਆਂ ਨੇ। ਇਹ ਜਿਹੜੀਆਂ ਇਮਾਰਤਾਂ ਨੇ, ਦੇਖਿਆ ਗਿਆ ਸੀ ਕਿ ਬਣਨ ਤੋਂ ਪਹਿਲਾਂ, ਕੰਪਲੀਟ ਹੋਣ ਤੋਂ ਪਹਿਲਾਂ ਇਹਨਾਂ ਦੇ ਟਾਈਲਾਂ, ਪੱਥਰ ਗਿਰਨੇ ਸ਼ੁਰੂ ਹੋ ਗਏ, ਸਲਾਬ ਆਉਣੀ ਸ਼ੁਰੂ ਹੋ ਗਈ, ਉਹਦੇ 'ਚ ਕਾਫੀ ਕਮੀਆਂ ਪੇਸ਼ੀਆਂ ਪਾਈਆਂ ਗਈਆਂ ਤੇ ਅਫਵਾਹਾਂ ਉੱਡਣ ਲੱਗੀਆਂ ਕਿ ਇਹਦੇ ਵਿੱਚ ਕਾਫੀ ਘਪਲੇ ਤੇ ਘੁਟਾਲੇ ਹੋਏ ਨੇ। ਜਦੋਂ ਮੈਂ ਆਰਟੀਆਈ ਐਪਲੀਕੇਸ਼ਨਾਂ ਪਾਈਆਂ ਤੇ ਜਿਸ ਤਰੀਕੇ ਦੇ ਨਾਲ ਇਹ ਅਧੂਰੇ ਸ਼ਧੂਰੇ ਜਵਾਬ ਦੇ ਰਹੇ ਸੀ ਜਾਂ ਕਈ ਚੀਜ਼ਾਂ ਦੇ ਜਵਾਬ ਦੇਣ ਤੋਂ ਭੱਜ ਰਹੇ ਸੀ ਜਾਂ ਕਈ ਡਾਕੂਮੈਂਟ ਬਾਰੇ ਇਹ ਕਹਿ ਰਹੇ ਸੀ ਕਿ ਗੁੰਮ ਹੋ ਗਏ ਨੇ, ਟਰੇਸੇਬਲ ਨਹੀਂ, ਤੇ ਉਹਦੀ FIR ਵੀ ਦਰਜ ਨਹੀਂ ਸੀ ਕਰਵਾ ਰਹੇ, ਤੇ ਇਸ ਤੋਂ ਇੱਕ ਚੀਜ਼ ਤਾਂ ਯਕੀਨ ਹੀ ਹੋ ਗਿਆ ਸੀ ਕਿ ਪੰਜਾਬ ਯੂਨੀਵਰਸਿਟੀ ਦੀਆਂ ਕੰਸਟਰਕਸ਼ਨ ਦੇ ਵਿੱਚ ਡੈਫੀਨੇਟਲੀ ਕੁਛ ਨਾ ਕੁਛ ਘਪਲੇ ਘੁਟਾਲੇ ਹੋਏ ਨੇ। ਤੇ ਇਹਦੇ ਵਿੱਚ ਫਿਰ ਮੈਂ ਇਹਨਾਂ ਨੂੰ ਆਰਟੀਆਈ ਪਾ ਕੇ ਕਾਫੀ ਸਵਾਲ ਪੁੱਛੇ। ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਹੈ ਗੱਲ ਪੈਸੇ ਦੀ ਕਿ ਕਿੰਨਾ ਪੈਸਾ ਮਿਲਿਆ। ਅੱਜ ਤੱਕ ਪੰਜਾਬ ਯੂਨੀਵਰਸਿਟੀ ਇਹ ਵੀ ਨਹੀਂ ਦੱਸ ਪਾ ਰਹੀ ਕਿ ਟੋਟਲ ਕਿੰਨਾ ਪੈਸਾ ਆਇਆ। ਹਾਲਾਂ ਤੱਕ ਹੁਣ ਤੱਕ ਮਿਲੇ ਸਬੂਤਾਂ ਤੋਂ ਇਹ ਲੱਗਦਾ ਕਿ ਜੇ ਜ਼ਿਆਦਾ ਨਹੀਂ, ਘੱਟੋ ਘੱਟ 400 ਤੋਂ 500 ਕਰੋੜ ਰੁਪਇਆ ਸਰਕਾਰੀ, ਜਿਹੜਾ ਸਰਕਾਰ ਦੇ ਅਲੱਗ-ਅਲੱਗ ਸੋਰਸਾਂ ਤੋਂ, ਏਜੰਸੀਆਂ ਤੋਂ ਆਇਆ ਹੋਵੇਗਾ, ਇੱਥੇ ਖਰਚਿਆ ਗਿਆ। ਸੋ ਪਹਿਲੀ ਗੱਲ ਤਾਂ
ਹਾਂਜੀ,
ਪੰਜਾਬ ਯੂਨੀਵਰਸਿਟੀ ਇਹ ਵੀ ਨਹੀਂ ਦੱਸ ਰਹੀ ਕਿ ਪੈਸਾ ਕਿੰਨਾ ਆਇਆ, ਕਿੱਥੋਂ ਆਇਆ, ਕਿੰਨਾ ਸਹੀ ਯੂਜ਼ ਹੋਇਆ, ਕਿੰਨੇ ਦਾ ਨੁਕਸਾਨ ਹੋਇਆ। ਤੇ ਜਦੋਂ ਵੀ ਇਹਨਾਂ ਕੋਲ ਪੁੱਛਦੇ ਆ ਤਾਂ ਕਹਿੰਦੇ ਤੁਸੀਂ ਬਿਲਡਿੰਗ ਦਾ ਨਾਂ ਦੱਸੋ, ਤੁਸੀਂ ਡੇਟ ਦੱਸੋ, ਤੁਸੀਂ ਟਾਈਮ ਦੱਸੋ। ਇਸ ਤੋਂ ਇਲਾਵਾ ਦੂਸਰੀ ਗੱਲ ਇਹ ਸੀ ਕਿ ਇਹਨਾਂ ਬਿਲਡਿੰਗਾਂ ਦੇ ਜਿਹੜਾ ਨਿਰਮਾਣ ਹੋਇਆ ਸੀ ਉਹ mainly executive engineer XEN mister R.K. ਰਾਏ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰੀਆਂ ਬਿਲਡਿੰਗਾਂ ਬਣੀਆਂ ਨੇ। ਇਹ ਰਾਏ ਸਾਹਿਬ ਉਹ ਨੇ ਜਿਹੜੇ 1993 ਦੇ ਵਿੱਚ ਜਦੋਂ ਪੰਜਾਬ ਯੂਨੀਵਰਸਿਟੀ ਦੇ ਸੀਮੈਂਟ ਸਟੋਰ ਚੋਂ ਸੀਮੈਂਟ ਦੀਆਂ ਬੋਰੀਆਂ ਚੋਰੀ ਹੋਈਆਂ ਸੀ ਤੇ ਉਹ 24 ਸੈਕਟਰ ਦੀ ਮਾਰਕੀਟ 'ਚ ਫੜੀਆਂ ਗਈਆਂ ਸੀ, ਤੇ ਉਸ ਟਾਈਮ ਦੇ ਪੰਜਾਬ ਦੇ ਫਾਈਨੈਂਸ਼ੀਅਲ ਕਮਿਸ਼ਨਰ ਮਿਸਟਰ ਸਦਾਨੰਦ ਦੀ ਇਨਕੁਆਇਰੀ ਦੇ ਵਿੱਚ ਇਹ ਦੋਸ਼ੀ ਪਾਏ ਗਏ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਸਾਰੀਆਂ ਇਹ ਉਹਨਾਂ ਦੀ ਦੇਖ ਰੇਖ 'ਚ ਬਣੀਆਂ ਨੇ। ਸੋ ਜਿਹੜੇ 32 ਸਾਲ ਪਹਿਲਾਂ ਸੀਮੈਂਟ ਚੋਰੀ ਦੇ ਵਿੱਚ ਦੋਸ਼ੀ ਪਾਏ ਗਏ ਐਕਸੀਅਨ ਸਾਹਿਬ ਸੀ, ਅੱਜ ਤੱਕ ਉਹਨਾਂ ਦੀ ਨਾ ਕੋਈ ਜ਼ਿੰਮੇਵਾਰੀ ਤੈਅ ਕੀਤੀ, ਨਾ ਕੋਈ ਕਾਰਵਾਈ ਹੋਈ।
ਮਤਲਬ ਕਿ ਜਿਹੜਾ ਸੀਮਿੰਟ ਚੋਰੀ ਦਾ ਮਾਮਲਾ ਸੀ ਉਸ 'ਚ ਵੀ ਕੁਝ ਨਹੀਂ ਹੋਇਆ, ਉਸ ਤੋਂ ਬਾਅਦ ਜਿੰਨੇ ਘਪਲੇ ਕਰਦੇ ਰਹੇ ਉਸ 'ਤੇ ਵੀ ਪਰਦਾ ਪਾਉਂਦੇ ਰਹੇ।
ਉਸ 'ਤੇ ਵੀ ਪਰਦਾ। ਪਹਿਲੀ ਗੱਲ ਤਾਂ ਇਹ ਸੀ ਕਿ ਜਿਸ ਟਾਈਮ ਸੀਮੈਂਟ ਚੋਰੀ ਦੇ ਵਿੱਚ ਇਹ ਦੋਸ਼ੀ ਪਾਏ ਗਏ, ਉਸ ਟਾਈਮ ਇਹ ਸਬ ਡਿਵੀਜ਼ਨਲ ਇੰਜੀਨੀਅਰ ਸੀ। ਉਸ ਤੋਂ ਬਾਅਦ ਓਪਨ ਸਿਲੈਕਸ਼ਨ ਦੇ ਵਿੱਚ ਐਕਸੀਅਨ ਦੀ ਭਰਤੀ ਹੋਈ, ਇਹਨਾਂ ਨੇ ਅਪਲਾਈ ਕੀਤਾ, ਇਹਨਾਂ ਦੀ ਸਿਲੈਕਸ਼ਨ ਹੋਈ। ਇਹ ਤਾਂ ਅਸੀਂ ਮੰਨ ਸਕਦੇ ਹਾਂ ਕਿ ਸਿਲੈਕਸ਼ਨ ਦੇ ਵਿੱਚ ਦੇਸ਼ ਦੀ 140 ਕਰੋੜ ਆਬਾਦੀ ਦੇ ਵਿੱਚ ਸਭ ਤੋਂ ਕਾਬਲ ਰਾਏ ਸਾਹਿਬ ਹੀ ਸੀ, ਇਹਨਾਂ ਨੂੰ ਸਿਲੈਕਟ ਕਰ ਲਿਆ ਗਿਆ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਟਾਈਮ ਇਹਨਾਂ ਨੂੰ ਸਿਲੈਕਟ ਕੀਤਾ ਗਿਆ, ਉਸ ਟਾਈਮ ਤਾਂ ਉਸ ਰਿਪੋਰਟ ਤੇ ਜਿਹਦੇ ਵਿੱਚ ਇਹ ਸੀਮੈਂਟ ਚੋਰੀ ਦੇ ਦੋਸ਼ੀ ਪਾਏ ਗਏ ਸੀ, ਕਾਰਵਾਈ ਹੋਣੀ ਸੀ। ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਇਹਨਾਂ ਨੇ ਉਹ ਸੱਚ ਪੰਜਾਬ ਯੂਨੀਵਰਸਿਟੀ ਤੋਂ ਛੁਪਾਇਆ ਆਪਣੀ ਐਪਲੀਕੇਸ਼ਨ ਦੇ ਵਿੱਚ ਕਿ ਮੈਂ ਚੋਰੀ ਦੇ ਵਿੱਚ ਗੁਨਾਹਗਾਰ ਹਾਂ? ਤੇ ਜੇ ਛਪਾਇਆ ਵੀ ਗਿਆ ਤਾਂ ਵੀ ਇਹ ਤਾਂ ਚੋਰੀ ਪੰਜਾਬ ਯੂਨੀਵਰਸਿਟੀ ਦੀ ਸੀ, ਪੰਜਾਬ ਯੂਨੀਵਰਸਿਟੀ ਨੂੰ ਪਤਾ ਸੀ ਇਹ ਦੋਸ਼ੀ ਨੇ, ਤਾਂ ਪੰਜਾਬ ਯੂਨੀਵਰਸਿਟੀ ਨੇ ਇਹਨਾਂ ਨੂੰ ਦੋਸ਼ੀ ਹੋਣ ਦੇ ਬਾਵਜੂਦ ਵੀ ਕਿਵੇਂ ਇਸ ਸੱਚ ਤੇ ਪਰਦਾ ਪਾ ਕੇ ਇਹਨਾਂ ਦੀ ਬਤੌਰ ਐਕਸੀਅਨ ਸਿਲੈਕਸ਼ਨ ਕੀਤੀ? ਇਹ ਪਹਿਲਾ ਸਵਾਲ ਹੈ। ਦੂਜਾ, ਐਕਸੀਅਨ ਬਣਨ ਤੋਂ ਬਾਅਦ ਇਹ ਲਗਾਤਾਰ ਵਿਵਾਦਾਂ ਦੇ ਘੇਰੇ 'ਚ ਰਹੇ ਨੇ ਪਿਛਲੇ 15-16 ਸਾਲਾਂ 'ਚ, ਇਹ 400-500 ਕਰੋੜ ਰੁਪਏ ਨਾਲ ਬਣੀਆਂ ਇਮਾਰਤਾਂ ਦਾ, ਤਾਂ ਉੱਥੇ ਵੀ ਇਹਨਾਂ ਦੀ ਦੇਖ ਰੇਖ 'ਚ ਕਿਉਂ ਬਣੀਆਂ? ਇਹ ਵਿਵਾਦਾਂ 'ਚ ਰਹੇ ਤਾਂ ਇਨਕੁਆਇਰੀ ਕਿਉਂ ਨਹੀਂ ਹੋਈ? ਤੀਸਰਾ, 8 ਦਸੰਬਰ 2018 ਨੂੰ ਸਿੰਡੀਕੇਟ ਦੀ ਮੀਟਿੰਗ ਦੇ ਵਿੱਚ ਇੱਕ ਇਨਕੁਆਇਰੀ ਕਮੇਟੀ ਦੀ ਰਿਪੋਰਟ ਐਕਸੈਪਟ ਕੀਤੀ ਗਈ ਸੀ। ਐਕਚੁਅਲੀ ਇਹਨਾਂ ਘਪਲੇ ਘੁਟਾਲਿਆਂ ਨੂੰ ਦੇਖਦੇ ਹੋਏ ਇੱਕ ਕਮੇਟੀ ਬਣੀ, ਉਹਨਾਂ ਨੇ ਪੰਜਾਬ ਯੂਨੀਵਰਸਿਟੀ ਦੀਆਂ 7 ਬਿਲਡਿੰਗਾਂ ਨੂੰ ਇੰਸਪੈਕਟ ਕੀਤਾ। ਇੰਸਪੈਕਟ ਕਰਕੇ ਉਹਨਾਂ ਨੇ ਕਿਹਾ ਵੀ ਬੜਾ ਸੀਰੀਅਸ ਮੈਟਰ ਹੈ, ਇਹਦੇ ਵਿੱਚ ਕਾਫੀ ਕਮੀਆਂ ਪਾਈਆਂ ਗਈਆਂ, ਇਹਦੀ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ ਤੇ ਜਿਹੜੀਆਂ ਬਿਲਡਿੰਗਾਂ ਦੀ ਇੰਸਪੈਕਸ਼ਨ ਨਹੀਂ ਹੋਈ ਉਹਨਾਂ ਦੀ ਵੀ ਇੰਸਪੈਕਸ਼ਨ ਹੋਣੀ ਚਾਹੀਦੀ ਹੈ, ਇੱਕ ਟੈਕਨੀਕਲ ਕਮੇਟੀ ਬਣਨੀ ਚਾਹੀਦੀ ਹੈ। ਤੇ ਇਸ ਦੇ ਇਲਾਵਾ ਉਹਨਾਂ ਨੇ ਕਿਹਾ ਸੀ ਵੀ ਜਿਹੜੀਆਂ ਬਿਲਡਿੰਗਾਂ 'ਚ ਨੁਕਸ ਨੇ ਉੱਥੋਂ ਦਾ ਇੱਕ ਫੈਕਲਟੀ ਮੈਂਬਰ ਇਹਨਾਂ ਕਮੇਟੀਆਂ 'ਚ ਸ਼ਾਮਲ ਕੀਤਾ ਜਾਵੇ। ਇਹ ਗੱਲ ਮੈਂ ਦੱਸ ਰਿਹਾ 8 ਦਸੰਬਰ 2018 ਦੀ, ਅੱਜ ਹੈ 2025, 7 ਸਾਲ ਨਿਕਲ ਚੁੱਕੇ ਨੇ। ਲਗਾਤਾਰ ਜਦੋਂ ਮੈਂ ਇਹਨਾਂ ਨੂੰ ਆਰਟੀਆਈ ਦੇ ਵਿੱਚ ਪੁੱਛ ਰਿਹਾ ਕਿ ਉਹ ਟੈਕਨੀਕਲ ਕਮੇਟੀ ਕਿਹੜੀ ਹੈ, ਕਦੋਂ ਬਣੀ, ਉਹਨੇ ਕੀ ਕਾਰਵਾਈ ਕੀਤੀ, ਕੀ ਅੱਜ ਤੱਕ ਕੋਈ ਦੋਸ਼ੀ ਪਾਇਆ ਗਿਆ, ਕੀ ਉਹ 7 ਬਿਲਡਿੰਗਾਂ ਜਿਹੜੀਆਂ 2018 'ਚ ਨੁਕਸ ਵਾਲੀਆਂ ਫੜੀਆਂ ਗਈਆਂ ਸੀ, ਉਸ ਤੋਂ ਬਾਅਦ ਹੋਰ ਬਿਲਡਿੰਗਾਂ ਦੀ ਵੀ ਇੰਸਪੈਕਸ਼ਨ ਹੋਈ, ਕੀ ਕੋਈ ਫੈਕਲਟੀ ਮੈਂਬਰ ਜੋੜਿਆ ਗਿਆ, ਜਿਹੜੇ ਜੋੜੇ ਗਏ ਉਹਨਾਂ ਦਾ ਨਾਂ ਕੀ ਹੈ? ਤੇ ਅੱਜ ਤੱਕ ਇਹ ਉਲਟੇ ਸਿੱਧੇ ਜਵਾਬ ਦੇ ਕੇ ਸੱਚ ਦੱਸਣ ਤੋਂ ਭੱਜ ਰਹੇ ਨੇ। ਇਹਦੇ ਵਿੱਚ ਇਹ ਵੀ ਪਤਾ ਲੱਗਦਾ ਹੈ ਕਿ ਮਿਸਟਰ ਰਾਏ ਹੀ ਦੋਸ਼ੀ ਨਹੀਂ ਸੀਗੇ, ਬਲਕਿ ਪੰਜਾਬ ਯੂਨੀਵਰਸਿਟੀ ਦੇ ਕਈ ਹੋਰ ਉੱਚ ਅਧਿਕਾਰੀ ਵੀ ਉਹਨਾਂ ਨਾਲ ਜੁੜੇ ਹੋ ਸਕਦੇ ਨੇ, ਖਾਸ ਕਰਕੇ ਜਿਹੜੇ ਹਜੇ ਵੀ ਸਰਵਿਸ 'ਚ ਹੋਣਗੇ ਤੇ ਰਿਟਾਇਰ ਨਹੀਂ ਹੋਏ, ਤੇ ਉਹਨਾਂ ਨੂੰ ਡਰ ਹੈ ਕਿ ਜੇ ਜ਼ਿੰਮੇਵਾਰੀ ਤੈਅ ਹੋਈ ਤੇ ਇੱਕ ਬੰਦੇ ਨੂੰ ਫਸਾਉਣੇ ਆ ਤਾਂ ਹੋਰ ਵੀ ਕਈਆਂ ਤੋਂ ਪਰਦਾ ਉੱਠੇਗਾ।
ਮੈਂ ਸਿੰਗਲਾ ਸਾਹਿਬ, ਜਦੋਂ 18 ਚ ਸਿੰਡੀਕੇਟ 'ਚ ਇਹ ਮਾਮਲਾ ਆ ਗਿਆ ਤੇ ਉਸ ਤੋਂ ਬਾਅਦ ਲਗਭਗ ਇਹ ਮਾਮਲਾ ਠੰਡੇ ਬਸਤੇ 'ਚ ਸਿੱਟ ਦਿੱਤਾ ਗਿਆ, ਜਦ ਕਿ ਸਿੰਡੀਕੇਟ ਨੇ ਕਈ ਮਹੱਤਵਪੂਰਨ ਡਿਸੀਜਨ ਲਿੱਤੇ, ਉਹਨਾਂ ਨੇ ਉਹਨਾਂ ਨੂੰ ਇੰਪਲੀਮੈਂਟ ਕਰਨ ਲਈ ਕਿਹਾ, ਕਮੇਟੀ ਬਣਾਉਣ ਲਈ ਕਿਹਾ, ਟੈਕਨੀਕਲ ਕਮੇਟੀ ਬਣਾਉਣ ਲਈ ਕਿਹਾ। ਉਹਨਾਂ ਦੇ ਮਤਲਬ ਕਿ ਆਰਡਰਾਂ ਨੂੰ, ਸਿੰਡੀਕੇਟ ਦੇ ਜਿਹੜੇ ਆਰਡਰ ਸੀਗੇ ਉਹਨਾਂ ਨੂੰ ਵੀ ਇੰਪਲੀਮੈਂਟ ਨਹੀਂ ਕੀਤਾ ਗਿਆ।
ਇਹਦੇ ਵਿੱਚ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ 18 ਤੋਂ ਲੈ ਕੇ 24 ਤੱਕ ਤਾਂ ਸਿੰਡੀਕੇਟ ਦੇ ਆਰਡਰਸ ਨੂੰ ਹੀ ਇੰਪਲੀਮੈਂਟ ਨਹੀਂ ਕੀਤਾ ਗਿਆ, ਧੱਜੀਆਂ ਉਡਾਈਆਂ ਗਈਆਂ, ਜਦਕਿ ਸੈਨੇਟ ਸਿੰਡੀਕੇਟ ਪੰਜਾਬ ਯੂਨੀਵਰਸਿਟੀ ਦੀ ਮੇਨ ਬਾਡੀ ਹੈ, ਜਿਹੜੀ ਪੰਜਾਬ ਜਿਨ੍ਹਾਂ ਦੀ ਨਿਗਰਾਨੀ ਹੇਠ ਪੰਜਾਬ ਯੂਨੀਵਰਸਿਟੀ ਚੱਲ ਰਹੀ ਹੈ।
ਤੇ 24 ਤੋਂ ਬਾਅਦ ਅਗਲੀ ਹੈਰਾਨੀ ਦੀ ਗੱਲ ਉਹ ਹੋਈ ਕਿ ਜਦੋਂ ਮੈਂ ਪੁੱਛਿਆ ਕਿ ਅੱਜ ਕੱਲ੍ਹ ਕੀ ਕਾਰਵਾਈ ਹੋਈ, ਜਾਂ 24 ਦੇ ਵਿੱਚ ਜਦੋਂ ਇਲੈਕਸ਼ਨਾਂ ਹੋਣੀਆਂ ਸੀ ਤੇ ਨਵੀਂ ਸਿੰਡੀਕੇਟ ਸੈਨੇਟ ਬਣਨੀ ਸੀ, ਉਹ ਨਹੀਂ ਬਣੀ, ਤਾਂ ਹੁਣ ਉਹਦੀ ਦੇਖ ਰੇਖ ਕੌਣ ਕਰ ਰਿਹਾ, ਕਿਹੜੇ ਕਾਨੂੰਨ ਦੇ ਮੁਤਾਬਕ ਕਰ ਰਿਹਾ? ਤਾਂ ਉਹ ਕਹਿ ਰਹੇ ਨੇ ਕਿ ਇਹ ਆਰਟੀਆਈ ਦੇ ਦਾਇਰੇ 'ਚ ਹੀ ਨਹੀਂ ਆਉਂਦਾ। ਇਹ ਸਵਾਲ ਕਿ 2024 ਤੋਂ ਬਾਅਦ ਸੈਨੇਟ ਤੇ ਸਿੰਡੀਕੇਟ ਦਾ ਕੰਮ ਕੌਣ ਨਿਭਾ ਰਿਹਾ ਤੇ ਕਿਹੜੇ ਕਾਨੂੰਨ ਦੇ ਤਹਿਤ ਨਿਭਾ ਰਿਹਾ, ਤਾਂ ਉਹ ਕਹਿ ਰਹੇ ਇਹ ਸਵਾਲ ਆਰਟੀਆਈ ਦੇ ਦਾਇਰੇ 'ਚ ਹੀ ਨਹੀਂ ਆ ਰਿਹਾ। ਤਾਂ ਸੈਨੇਟ ਸਿੰਡੀਕੇਟ ਦੇ ਆਰਡਰ ਇੰਪਲੀਮੈਂਟ ਕਰਨ ਦੀ ਤਾਂ ਦੂਰ ਦੀ ਗੱਲ, ਸੈਨੇਟ ਤੇ ਸਿੰਡੀਕੇਟ ਦਾ ਦੁਆਰਾ ਪੰਜਾਬ ਯੂਨੀਵਰਸਿਟੀ ਨੂੰ ਚਲਾਏ ਜਾਣਾ ਤਾਂ ਬਹੁਤ ਦੂਰ ਦੀ ਗੱਲ। ਅੱਜ ਪੰਜਾਬ ਯੂਨੀਵਰਸਿਟੀ ਇਹ ਵੀ ਨਹੀਂ ਦੱਸਣਾ ਚਾਹੁੰਦੀ ਕਿ ਜੇ ਪੰਜਾਬ ਯੂਨੀਵਰਸਿਟੀ ਬਿਨਾਂ ਸੈਨੇਟ ਤੇ ਸਿੰਡੀਕੇਟ ਤੋਂ ਹੈ ਤਾਂ ਉਹਨਾਂ ਦਾ ਕੰਮ ਕੌਣ ਚਲਾ ਰਿਹਾ ਤੇ ਕਿਵੇਂ ਚਲਾ ਰਿਹਾ।
ਸਿੰਗਲਾ ਸਾਹਿਬ, ਇਹ ਤਾਂ ਇੱਕ ਘਪਲੇ ਦੀ ਗੱਲ ਹੋ ਗਈ। ਜਿਹੜੀ ਯੂਨੀਵਰਸਿਟੀ ਹੈ, ਇਹ ਬਹੁਤ ਬੰਦਿਆਂ ਦੀ ਨੀਂਹ ਹੈ, ਮਤਲਬ ਕਿ ਇੱਥੋਂ ਨੀਂਹ ਪੈਂਦੀ ਆ, ਉਸ ਤੋਂ ਬਾਅਦ ਬੰਦਾ ਕੈਰੀਅਰ ਦੀ ਸ਼ੁਰੂਆਤ ਕਰਦਾ। ਜਦੋਂ ਜਿੱਥੇ ਨੀਂਹ ਪੈ ਰਹੀ ਆ, ਉੱਥੇ ਹੀ ਅਜਿਹੇ ਘਪਲੇ ਹੋਣ, ਤਾਂ ਆਪਾਂ ਫਿਰ ਅੰਦਾਜ਼ਾ ਲਗਾ ਸਕਦੇ ਹਾਂ ਵੀ ਇਸ ਦਾ ਮਤਲਬ ਜਿਹੜੇ ਬੱਚੇ ਇੱਥੋਂ ਪੜ੍ਹ ਕੇ ਨਿਕਲ ਰਹੇ ਹੋਣਗੇ, ਉਹ ਕੀ ਸੋਚ ਰਹੇ ਹੋਣਗੇ ਔਰ ਉਹ ਕੀ ਅੱਗੇ ਦੇਸ਼ ਲਈ ਕਰਨਗੇ।
ਹਾਂ, ਇਹ ਐਕਚੁਅਲੀ ਜਿਸ ਤਰੀਕੇ ਕੋਈ ਸਮਾਂ ਸੀ ਜਦ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ, ਪੰਜਾਬ ਯੂਨੀਵਰਸਿਟੀ ਦੇ ਅਧਿਕਾਰੀ, ਸਟੇਕ ਹੋਲਡਰਸ ਇਹ ਸੋਚਦੇ ਸੀ ਕਿ ਪੰਜਾਬ ਯੂਨੀਵਰਸਿਟੀ ਦਾ ਪੱਧਰ ਉੱਚਾ ਚੱਕਣਾ ਹੈ, ਪਰ ਅੱਜ ਦੀ ਡੇਟ ਦੇ ਵਿੱਚ ਇਹਨਾਂ ਦੀ ਮੇਨ ਇੰਟਰਸਟ ਹੁੰਦਾ ਕਿ ਕਿਸੇ ਵੀ ਤਰੀਕੇ ਦੇ ਨਾਲ ਸਟੂਡੈਂਟਸ ਆਉਣ, ਗ੍ਰਾਂਟਾਂ ਮਿਲਣ ਤੇ ਕਾਗਜ਼ਾਂ ਪੱਤਰਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦਾ ਸਟੇਟਸ ਉੱਪਰ ਰਹੇ। ਯਾਨੀ ਕਿ ਜੇ ਨੈਕ ਦੀ ਗ੍ਰੇਡੇਸ਼ਨ ਹੋਣੀ ਹੈ ਤੇ A++ highest grade ਹੈ, ਤਾਂ ਅਸੀਂ ਪੰਜਾਬ ਯੂਨੀਵਰਸਿਟੀ ਨੂੰ ਨਹੀਂ ਉੱਪਰ ਚੱਕਣਾ, ਪੰਜਾਬ ਯੂਨੀਵਰਸਿਟੀ ਦੇ ਗ੍ਰੇਡ ਨੂੰ ਉੱਪਰ ਚੱਕਣਾ। ਸੋ ਜੇ ਪੰਜਾਬ ਯੂਨੀਵਰਸਿਟੀ ਨੂੰ A++ ਮਿਲ ਗਿਆ, ਯਾਨੀ ਕਿ ਹਾਈਐਸਟ ਗ੍ਰੇਡ ਮਿਲ ਗਿਆ, ਤਾਂ ਪਰਵਾਹ ਕਰਨ ਦੀ ਜ਼ਰੂਰਤ ਹੀ ਨਹੀਂ ਕਿ ਉਸ ਗ੍ਰੇਡ ਦੇ ਪਿੱਛੇ ਅੰਦਰਲੇ ਪਾਸੇ ਪਰਦੇ ਦੇ ਪਿੱਛੇ ਕੀ ਹੋ ਰਿਹਾ।
ਸਿੰਗਲਾ ਸਾਹਿਬ, ਮੈਨੂੰ ਇਹ ਵੀ ਪਤਾ ਲੱਗਿਆ ਵੀ ਸੋਥੋਂ ਕੋਈ affidavit ਮੰਗਿਆ ਗਿਆ ਸੀ ਘਪਲੇ ਦੇ ਰਿਗਾਰਡਿੰਗ।
ਹਾਂਜੀ, ਉਹ ਇੱਕ ਮਹੀਨਾ ਪਹਿਲਾਂ ਹੀ ਮੈਨੂੰ ਇੱਕ ਲੈਟਰ ਆਇਆ ਸੀ ਪੰਜਾਬ ਯੂਨੀਵਰਸਿਟੀ ਦੇ ਚੀਫ ਵਿਜੀਲੈਂਸ ਆਫੀਸਰ ਦਾ ਕਿ ਤੁਸੀਂ ਕੰਸਟਰਕਸ਼ਨ ਦੇ ਮਾਮਲਿਆਂ ਦੇ ਵਿੱਚ ਜਿਹੜੀ 12 ਮਈ 2025 ਨੂੰ ਕੰਪਲੇਂਟ ਪਾਈ ਹੈ, ਉਹਦੇ ਵਿੱਚ ਉਸ ਦੇ ਸੰਬੰਧ 'ਚ ਤੁਸੀਂ ਇੱਕ affidavit ਦਿਓ ਕਿ ਤੁਸੀਂ ਇਸ ਕੰਪਲੇਂਟ ਨੂੰ ਓਨ ਕਰਦੇ ਹੋ, ਯਾਨੀ ਕਿ ਤੁਸੀਂ ਜ਼ਿੰਮੇਵਾਰ ਹੋ ਜੋ ਵੀ ਦੋਸ਼ ਤੁਸੀਂ ਲਗਾਏ ਨੇ।
ਲਗਾਏ ਨੇ।
ਮੈਂ ਉਹ affidavit ਦੇ ਚੁੱਕਿਆ, ਦੇ affidavit ਵੀ ਦੇ ਚੁੱਕਿਆ ਤੇ affidavit ਦੇ ਨਾਲ ਮੈਂ ਉਹਨਾਂ ਚੀਜ਼ਾਂ ਦਾ ਵੀ affidavit ਦੇ ਚੁੱਕਿਆ ਜੋ ਇਹਨਾਂ ਨੇ ਮੰਗੀਆਂ ਵੀ ਨਹੀਂ ਸੀ, ਕਿਉਂਕਿ ਇਹ affidavit ਮੰਗਣਾ ਆਪਣੇ ਆਪ ਦੇ ਵਿੱਚ ਹੀ ਕਾਫੀ ਸਵਾਲ ਖੜ੍ਹੇ ਕਰਦਾ ਹੈ।
ਤੁਸੀਂ ਦੇਤਾ, ਫਾਈਲ ਕਰਤਾ।
ਪਹਿਲੀ ਗੱਲ ਤਾਂ ਇਹਨਾਂ ਨੇ affidavit ਮੇਰੇ ਤੋਂ ਸਿਰਫ ਕੰਸਟਰਕਸ਼ਨਾਂ ਦੇ ਘਪਲਿਆਂ ਦੇ ਨਾਲ ਕੀਤੀ ਗਈ ਇੱਕ ਕੰਪਲੇਂਟ ਬਾਰੇ ਮੰਗਿਆ ਜਿਹੜੀ 12 ਮਈ 2025 ਨੂੰ ਪਾਈ ਗਈ ਸੀ, ਜਦਕਿ ਮੈਂ ਸਵਾਲ ਕੀਤਾ ਕਿ 2009 ਤੋਂ ਲੈ ਕੇ 25 ਤੱਕ 16 ਸਾਲਾਂ 'ਚ ਮੈਂ ਅਣਗਿਣਤ ਕੰਪਲੇਂਟਾਂ ਪਾਈਆਂ ਨੇ, ਸਾਰੀਆਂ ਅਥਾਰਟੀਜ਼ ਨੂੰ, ਕੁਝ ਡਾਇਰੈਕਟ ਪੰਜਾਬ ਯੂਨੀਵਰਸਿਟੀ ਨੂੰ ਤੇ ਦੂਸਰੀਆਂ ਜਿਹੜੀਆਂ ਪੰਜਾਬ ਯੂਨੀਵਰਸਿਟੀ ਕੋਲ ਦੂਸਰੇ ਸੋਰਸਸ ਜਿਵੇਂ ਚਾਂਸਲਰ, UGC, MHRD ਤੋਂ ਮਾਰਕ ਹੋ ਕੇ ਆਈਆਂ ਨੇ। ਮੈਨੂੰ ਇਹ ਦੱਸਿਆ ਜਾਵੇ ਕਿ ਤੁਸੀਂ affidavit ਇੱਕ ਵਾਰੀ ਕਿਉਂ ਮੰਗਿਆ, ਬਾਕੀਆਂ ਬਾਰੇ ਕਿਉਂ ਨਹੀਂ ਮੰਗਿਆ? ਉਹ ਕੰਪਲੇਂਟਾਂ ਮੇਰੀਆਂ ਅੱਜ ਤੱਕ ਕਿੱਥੇ ਗਈਆਂ ਜਿਹੜੀਆਂ ਮੈਂ ਪਿਛਲੇ 16 ਸਾਲਾਂ 'ਚ ਪਾਈਆਂ ਨੇ?
ਪਾਈਆਂ?
ਔਰ ਤੀਸਰਾ, ਸੋ ਇਹਨਾਂ 16 ਸਾਲਾਂ ਦੌਰਾਨ ਤਾਂ ਇਹਨਾਂ ਬਿਲਡਿੰਗਾਂ ਦੇ ਮੇਨ ਦੋਸ਼ੀ ਯਾਨੀ ਕਿ ਐਕਸੀਅਨ RK ਰਾਏ ਸਰਵਿਸ ਸੀ, ਉਦੋਂ ਤੱਕ ਤਾਂ ਤੁਸੀਂ ਕਦੇ affidavit ਨਹੀਂ ਮੰਗਿਆ। ਹੁਣ ਜਦੋਂ 30 ਜੂਨ ਨੂੰ ਰਿਟਾਇਰ ਹੋ ਗਏ, ਹੁਣ ਤੁਸੀਂ affidavit ਮੰਗ ਰਹੇ ਹੋ। ਤਾਂ ਇਹ ਜੇ ਇਨਕੁਆਇਰੀ ਕਰਨੀ ਸੀ ਤਾਂ ਪਿਛਲੇ 16 ਸਾਲਾਂ 'ਚ ਕਿਉਂ ਨਹੀਂ ਕੀਤੀ?
ਕਿਉਂ ਨਹੀਂ
ਚੌਥਾ, ਕਈ ਕੰਪਲੇਂਟਾਂ ਮੈਂ ਯੂਨੀਵਰਸਿਟੀ ਨੂੰ ਪਾਈਆਂ ਤੇ CBO office 'ਚੋਂ ਮੈਨੂੰ ਆਉਂਦਾ ਕਿ affidavit ਦਿਓ, ਮੈਂ affidavit ਦਿੱਤੇ ਤੇ ਅੱਜ ਤੱਕ ਮੈਨੂੰ ਇੰਟੀਮੇਟ ਵੀ ਨਹੀਂ ਕੀਤਾ ਗਿਆ ਕਿ ਮੇਰੀ ਸ਼ਿਕਾਇਤ ਦਾ, ਮੇਰੇ ਤੋਂ ਲਏ affidavit ਦਾ ਕੀ ਬਣਿਆ।
ਕੀ ਬਣਿਆ?
ਕੀ ਜਵਾਬਦੇਹੀ ਸਿਰਫ ਇੱਕ ਤਰਫ ਹੈ? ਜਵਾਬਦੇਹੀ ਤਾਂ ਪਬਲਿਕ ਇੰਸਟੀਟਿਊਸ਼ਨਸ ਦੀ ਪਬਲਿਕ ਦੇ ਪ੍ਰਤੀ ਹੋਣੀ ਚਾਹੀਦੀ ਹੈ, ਕਿਉਂਕਿ ਪਬਲਿਕ ਦੇ ਟੈਕਸਾਂ ਨਾਲ ਇੰਸਟੀਟਿਊਸ਼ਨ ਚੱਲ ਰਿਹਾ ਹੈ, ਨਾ ਕਿ ਇੰਸਟੀਟਿਊਸ਼ਨ ਦੀ ਮਦਦ ਦੇ ਨਾਲ ਪਬਲਿਕ ਚੱਲ ਰਹੀ ਹੈ।
ਜ਼ਿਆਦਾ ਹੈਗੀ ਆ।
ਲੇਕਿਨ ਇੱਥੇ ਜਵਾਬਦੇਹੀ ਦਾ ਇਹ ਹਾਲ ਹੈ ਕਿ ਪੰਜਾਬ ਯੂਨੀਵਰਸਿਟੀ ਵਰਗੇ ਜਨਤਕ ਸੰਸਥਾਨ ਜਨਤਾ ਨੂੰ ਜਵਾਬ ਦੇਣ ਦੀ ਬਜਾਏ ਜਨਤਾ ਤੋਂ ਸਵਾਲ ਪੁੱਛਦੇ ਨੇ ਤੇ ਉਹਨਾਂ ਤੋਂ ਹੀ affidavit ਲੈਂਦੇ ਨੇ ਉਹਨਾਂ ਚੀਜ਼ਾਂ ਦਾ ਜਿਨ੍ਹਾਂ ਦੇ ਰਿਕਾਰਡ ਜਨਤਾ ਕੋਲ ਨਹੀਂ ਬਲਕਿ ਖੁਦ ਪਬਲਿਕ ਇੰਸਟੀਟਿਊਸ਼ਨਸ ਕੋਲ ਹੁੰਦੇ ਨੇ।
ਤੁਸੀਂ ਦੇਖ ਲਓ, ਮਤਲਬ ਕਿ ਇਹ ਪੰਜਾਬ ਯੂਨੀਵਰਸਿਟੀ ਦਾ ਹਾਲ ਹੈ। ਇਹ ਉਸ ਯੂਨੀਵਰਸਿਟੀ ਦਾ ਹਾਲ ਹੈ ਜਿਹਦਾ ਨਾਮ ਹੈਗਾ, ਜਿਸ ਤੋਂ ਪੜ੍ਹ ਕੇ ਕਈ ਵਿਦਵਾਨ ਨਿਕਲੇ ਹੈਗੇ ਨੇ, ਪਰ ਅੱਜ ਯੂਨੀਵਰਸਿਟੀ ਦਾ ਜਿਹੜਾ ਗ੍ਰੇਡ ਹੈ ਲਗਾਤਾਰ ਨੀਚੇ ਗਿਰ ਰਿਹਾ। ਮਤਲਬ ਕਿ ਤੁਸੀਂ ਦੇਖੋ, ਇੰਨਾ ਵੱਡਾ ਘਪਲਾ ਹੈਗਾ, ਪਰ ਉਸ ਦੇ ਉੱਤੇ ਪਰਦਾ ਪਾਉਣ ਦੀ ਲਗਾਤਾਰ ਕੋਸ਼ਿਸ਼ ਚੱਲ ਰਹੀ ਆ। ਔਰ ਹੁਣ ਵੀ ਉਸ ਸਮੇਂ affidavit ਮੰਗਿਆ ਗਿਆ ਕੰਪਲੇਨੈਂਟ ਕੋਲੋਂ ਜਿਸ ਸਮੇਂ ਐਕਸੀਅਨ RK ਰਾਏ ਰਿਟਾਇਰ ਹੋ ਗਏ ਨੇ। ਮਤਲਬ ਕਿ ਤੁਸੀਂ ਦੇਖੋ, ਬਚਾਉਣ ਦੀ ਕੋਸ਼ਿਸ਼ ਕਿੰਨੀ ਕੀਤੀ ਜਾ ਰਹੀ ਹੈ, ਜਦ ਕਿ ਉਹ ਪਹਿਲੇ ਸੀਮਿੰਟ ਘੁਟਾਲੇ 'ਚ ਵੀ ਫਸੇ ਸੀਗੇ। ਉਸ ਤੋਂ ਬਾਵਜੂਦ ਉਹਨਾਂ ਨੂੰ ਅਪਾਇੰਟਮੈਂਟ ਦਿੱਤੀ ਗਈ। ਅਪਾਇੰਟਮੈਂਟ ਦੇਣ ਤੋਂ ਬਾਅਦ ਉਹ ਘੁਟਾਲੇ 'ਚ ਫੇਰ ਫਸ ਗਏ, ਲੇਕਿਨ ਓਨਾ ਚਿਰ ਇਨਵੈਸਟੀਗੇਸ਼ਨ, ਉਹ ਘੁਟਾਲਾ ਇਨਵੈਸਟੀਗੇਟ ਨਹੀਂ ਕੀਤਾ ਗਿਆ ਜਿੰਨਾ ਚਿਰ ਉਹ ਰਿਟਾਇਰ ਨਹੀਂ ਹੋ ਗਏ। ਹੁਣ ਰਿਟਾਇਰ ਹੋ ਗਏ ਨੇ, ਹੁਣ affidavit, ਹਾਲਾਂਕਿ ਯਕੀਨ ਹਲੇ ਵੀ ਨਹੀਂ ਹੈਗਾ ਵੀ ਇਸ ਮਾਮਲੇ 'ਚ ਕੋਈ ਇਨਕੁਆਇਰੀ ਹੋ ਸਕਦੀ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕਦਾ, ਹਲੇ ਵੀ ਕਹਿਣਾ ਬੜਾ ਮੁਸ਼ਕਿਲ ਹੈ। ਇਹ ਪੰਜਾਬ ਯੂਨੀਵਰਸਿਟੀ ਦਾ ਹਾਲ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ DainikSavera TV ਲਈ ਚੰਡੀਗੜ੍ਹ ਤੋਂ।